ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਫਾਲਤੂ ਪੀਸ ਪਿਆ ਸੀਗਾ ਬੈੱਡ ਸ਼ੀਟ ਦਾ। ਬੈੱਡ ਸ਼ੀਟ ਜਦੋਂ ਖਰਾਬ ਹੋ ਜਾਂਦੀ ਹੈ ਤਾਂ ਕਿਤੋਂ ਕਾਰਨਰ ਤੋਂ ਫਟ ਜਾਂਦੀ ਹੈ, ਤਾਂ ਵੇਸਟ ਪਈ ਰਹਿੰਦੀ ਹੈ, ਤੇ ਇਹਦਾ ਅਸੀਂ ਤੁਹਾਨੂੰ ਇੱਕ ਯੂਜ਼ ਕਰਕੇ ਵੀ ਦਿਖਾਵਾਂਗੇ, ਤਿੰਨ ਯੂਜ਼ ਕਰਕੇ ਦਿਖਾਵਾਂਗੇ। ਇਹਦੀਆਂ ਤਿੰਨ ਚੀਜ਼ਾਂ ਜਿਹੜੀਆਂ ਘਰ ਵਿੱਚ ਬਹੁਤ ਹੀ ਯੂਜ਼ਫੁਲ ਹੁੰਦੀਆਂ ਨੇ, ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਨਾਲੇ ਜਿਹੜੀ ਮਨੀ ਦੀ ਵੇਸਟੇਜ ਤੋਂ ਬਚੋਗੇ। ਬਸ ਇਹ ਥੋੜ੍ਹੇ ਜਿਹੇ ਜਿਹੜੇ ਆ ਮਿਹਨਤ ਦੇ ਨਾਲ ਅਸੀਂ ਇਹ ਚੀਜ਼ ਬਣਾ ਸਕਦੇ ਹਾਂ। ਤੇ ਆਓ ਅੱਜ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਅਸੀਂ ਇਹ ਲੰਬਾ ਪੀਸ ਲੈ ਲਿਆ ਹੈ। ਇਹਦੀ 56 ਜਿਹੜੀ ਇੰਚ ਇਹਦੀ ਲੈਂਥ ਹੈ, ਲੰਬਾਈ ਹੈ। ਤੇ ਇੱਧਰ ਨੂੰ ਜਿਹੜਾ ਦੂਸਰੇ ਸਾਈਡ ਨੂੰ ਇਹ ਦੇਖੋ, ਇਹਦੀ ਚੌੜਾਈ ਹੈ 28 ਸੈਂਟੀਮੀਟਰ। ਇੰਨੀ ਤੁਸੀਂ ਜਿਹੜੀ ਹੈ ਇਹਦੀ ਚੌੜਾਈ ਲੈ ਲੈਣੀ ਹੈ। ਤੇ ਫਿਰ ਤੁਸੀਂ ਕੀ ਕਰਨਾ, ਇਹਨਾਂ ਦੋਨੋਂ ਕੋਰਨਰ ਨੂੰ ਅਸੀਂ ਜਿਹੜਾ ਇੱਕ ਇੱਕ ਇੰਚ ਇੱਧਰੋਂ ਇੱਧਰੋਂ, ਇਹਨਾਂ ਨੂੰ ਦੋਨੋਂ ਜਿਹੜੇ ਆ ਸਾਈਡਾਂ ਨੇ, ਇਹਨਾਂ ਨੂੰ ਇੱਕ ਇੱਕ ਇੰਚ ਅਸੀਂ ਫੋਲਡ ਕਰ ਦੇਣਾ ਹੈ। ਤੇ ਫਿਰ ਇਹ ਦੇਖੋ, ਅਸੀਂ ਇਹਨਾਂ ਨੂੰ ਫੋਲਡ ਕਰ ਦਿੱਤਾ। ਤੁਸੀਂ ਜੇ ਸੂਈ ਦੀ ਹੈਲਪ ਦੇ ਨਾਲ ਵੀ ਕਰ ਸਕਦੇ ਹੋ ਤੇ ਤੁਸੀਂ ਸਿਲਾਈ ਮਸ਼ੀਨ ਦੀ ਹੈਲਪ ਦੇ ਨਾਲ ਵੀ ਕਰ ਸਕਦੇ ਹੋ। ਜੇ ਤੁਹਾਨੂੰ ਸਿਲਾਈ ਮਸ਼ੀਨ ਨਹੀਂ ਚਲਾਉਣੀ ਆਉਂਦੀ ਤਾਂ ਤੁਸੀਂ ਸੂਈ ਦੀ ਹੈਲਪ ਦੇ ਨਾਲ ਈਜ਼ੀਲੀ ਕਰ ਸਕਦੇ ਹੋ। ਇਹਦੇ ਵਾਸਤੇ ਕੋਈ ਵੀ ਲਾਈਨਿੰਗ, ਕੋਈ ਵੀ ਜਿਹੜੀ ਥੱਲੇ ਸ਼ੀਟ ਲਗਾਉਣ ਦੀ ਲੋੜ ਨਹੀਂ ਹੈਗੀ। ਤੇ ਫਿਰ ਤੁਸੀਂ ਕੀ ਕਰਨਾ ਹੈ, ਇਸ ਕੱਪੜੇ ਨੂੰ ਜਦੋਂ ਤੁਸੀਂ ਇਹਨਾਂ ਨੂੰ ਫੋਲਡ ਕਰ ਲਿਆ ਦੋਨਾਂ ਸਾਈਡਾਂ ਤੋਂ, ਫਿਰ ਤੁਸੀਂ ਇਹਦਾ ਇਸ ਤਰ੍ਹਾਂ ਫੋਲਡ ਕਰਕੇ ਇਹਦਾ ਸੈਂਟਰ ਪੁਆਇੰਟ ਕੱਢ ਲੈਣਾ ਹੈ। ਸੈਂਟਰ ਪੁਆਇੰਟ ਦੇ ਉੱਤੇ ਅਸੀਂ ਜਿਹੜਾ ਵਾ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਲਾਂਗੇ। ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਅਸੀਂ ਦੋਨੋਂ ਸਾਈਡਾਂ 'ਤੇ ਦੇਖੋ ਨਿਸ਼ਾਨ ਲਗਾ ਲੈਣਾ ਸੈਂਟਰ ਪੁਆਇੰਟ ਦਾ, ਇੱਧਰ ਵੀ ਔਰ ਇੱਧਰ ਵੀ। ਫਿਰ ਅਸੀਂ ਜਦੋਂ ਨਿਸ਼ਾਨ ਲਗਾ ਲਿਆ, ਫਿਰ ਇਹ ਜਿਹੜੇ ਦੋਨੋਂ ਹਿੱਸੇ ਆ ਜਿਨ੍ਹਾਂ ਨੂੰ ਅਸੀਂ ਇੱਕ ਇੱਕ ਇੰਚ ਜਿਹੜਾ ਫੋਲਡ ਕੀਤਾ ਹੋਇਆ ਸੀਗਾ, ਇਹਨਾਂ ਨੂੰ ਅਸੀਂ ਸੈਂਟਰ ਦੇ ਵਿੱਚ ਮਿਲਾ ਲੈਣਾ ਹੈ। ਇਹ ਦੇਖੋ, ਜਿੱਥੇ ਅਸੀਂ ਇਹਨਾਂ ਨੂੰ ਨਿਸ਼ਾਨ ਲਗਾਇਆ ਸੀ, ਇਹ ਦੋਨੋਂ ਹਿੱਸੇ ਇਸ ਤਰੀਕੇ ਦੇ ਨਾਲ ਅਸੀਂ ਫੋਲਡ ਕਰ ਦਿੰਦੇ ਹਾਂ। ਤੇ ਤੁਹਾਨੂੰ ਅਸੀਂ ਬਾਅਦ ਵਿੱਚ ਦਿਖਾਵਾਂਗੇ ਕਿ ਇਹ ਕੀ ਬਣ ਰਿਹਾ ਹੈ। ਇਹ ਦੇਖੋ, ਫੋਲਡ ਕਰਕੇ ਤੇ ਫਿਰ ਇੱਧਰ ਇੱਧਰ ਅਸੀਂ ਜਿਹੜਾ ਸੀਨ ਲਗਾ ਲਾਂਗੇ, ਦੋਨੋਂ ਹਿੱਸਿਆਂ 'ਤੇ ਸੀਨ ਲਗਾ ਲਾਂਗੇ। ਜਿਹੜਾ ਸੈਂਟਰ ਵਿੱਚੋਂ ਆ ਉਹਨੂੰ ਨਹੀਂ ਸੀਨ ਲਗਾਉਣੀ। ਹੁਣ ਤੁਹਾਨੂੰ ਅਸੀਂ ਸੀਨ ਲਗਾ ਕੇ ਮਿਲਦੇ ਹਾਂ। ਇਹ ਦੇਖੋ, ਦੋਨੋਂ ਸਾਈਡਾਂ ਦੇ ਉੱਤੇ ਸੀਨ ਲਗਾ ਲਈਏ, ਵਿੱਚੋਂ ਇਹ ਹੋ ਗਿਆ ਓਪਨ। ਹੁਣ ਅਸੀਂ ਕੀ ਆ ਇਹਦਾ ਬੇਸ ਬਣਾਵਾਂਗੇ। ਬੇਸ ਬਣਾਉਣ ਵਾਸਤੇ ਅਸੀਂ ਇਹਦੇ ਚਾਰੋਂ ਕੋਰਨਰਾਂ 'ਤੇ 4x4 ਦੇ ਕੱਟ ਲਗਾਵਾਂਗੇ। 4 ਇੰਚ ਜਿਹੜੀ ਆ ਇੱਧਰ ਨੂੰ ਤੇ 4 ਇੰਚ ਉੱਧਰ ਨੂੰ, 4x4 ਦੇ ਜਿਹੜੇ ਇੱਧਰ ਨੂੰ ਵੀ 4 ਇੰਚ, ਇਹਦਾ 4 ਇੰਚ ਦੇ ਅਸੀਂ ਜਿਹੜੇ ਆ ਉਹ ਚਾਰਾਂ ਕੋਰਨਰਾਂ ਦੇ ਉੱਪਰ ਅਸੀਂ ਕੀ ਆ ਕੱਟ ਲਗਾ ਲਵਾਂਗੇ। ਪਹਿਲਾਂ ਅਸੀਂ ਲਗਾ ਲਾਂਗੇ ਨਿਸ਼ਾਨ ਚਾਰੇ ਕੋਰਨਰਾਂ ਦੇ ਉੱਤੇ, ਤੇ ਫਿਰ ਕੋਰਨਰ ਦੇ ਉੱਤੇ ਇੱਕ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਫਿਰ ਅਸੀਂ ਇਹਨੂੰ ਕੈਂਚੀ ਦੀ ਹੈਲਪ ਦੇ ਨਾਲ ਅਸੀਂ ਕੱਟ ਲਗਾ ਲਾਂਗੇ।
ਕਿਉਂਕਿ ਇਹ ਜਿਹੜੇ ਕੱਟ ਲਗਾਉਣ ਦੇ ਨਾਲ ਫਿਰ ਅਸੀਂ ਸੀਨ ਤੋਂ ਬਾਅਦ ਇਹਦਾ ਜਿਹੜਾ ਬੇਸ ਬਣ ਜਾਂਦਾ ਹੈ ਨੀਚੇ ਅਤੇ ਇਹਦੀ ਵਧੀਆ ਸ਼ੇਪ ਆ ਜਾਂਦੀ ਹੈ। ਅਤੇ ਹੁਣ ਤੁਹਾਨੂੰ ਅਸੀਂ ਜਿਹੜੀ ਆ ਕੈਂਚੀ ਦੀ ਹੈਲਪ ਦੇ ਨਾਲ ਕੱਟ ਲਗਾ ਕੇ ਦੱਸਦੇ ਹਾਂ। ਇਸ ਤਰੀਕੇ ਦੇ ਨਾਲ ਚਾਰੋਂ ਕੋਰਨਰ ਜਿਹੜੇ ਆ ਉਹ ਕੱਟ ਲੈਣੇ ਆ। ਅਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਹੋ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਤੁਹਾਨੂੰ ਜਿਹੜੀ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਦੇਖੋ, ਹੁਣ ਅਸੀਂ ਇੱਥੇ ਕੱਟ ਲਗਾ ਲਿਆ ਹੈ, ਚਾਰੋਂ ਕੋਰਨਰ ਕੱਟ ਕਰ ਲਿਆ। ਤੇ ਹੁਣ ਅਸੀਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਕੋਰਨਰ ਫੜ ਕੇ ਤੇ ਇਹਨਾਂ ਦੇ ਸੀਨ ਲਗਾ ਲਾਂਗੇ। ਤੇ ਹੁਣ ਅਸੀਂ ਜਿਹੜੀ ਆ ਸੀਨ ਲਗਾਤੀ ਹੈ, ਚਾਰੋਂ ਕੋਰਨਰਾਂ 'ਤੇ ਸੀਨ ਲਗਾਤੀ ਹੈ। ਤੇ ਹੁਣ ਇਹਦਾ ਬਣ ਗਿਆ ਬੇਸ, ਬੇਸ ਜਿਹੜਾ ਬਣ ਗਿਆ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਨੂੰ ਜਿਹੜਾ ਸਿੱਧਾ ਕਰ ਲਵਾਂਗੇ। ਤੇ ਸਿੱਧਾ ਕਰਨ ਤੋਂ ਬਾਅਦ ਜਿਹੜਾ ਓਪਨ ਹਿੱਸਾ ਆ ਬਚਿਆ ਸੀ, ਜਿਹੜਾ ਅਸੀਂ ਫੋਲਡ ਕੀਤਾ ਹੋਇਆ, 1-1 ਇੰਚ ਫੋਲਡ ਕੀਤਾ ਹੋਇਆ, ਜਿਹੜਾ ਇਹ ਓਪਨ ਹਿੱਸਾ ਸੈਂਟਰ ਵਿੱਚੋਂ ਛੱਡਿਆ ਸੀ, ਉਹਦੇ ਵਿੱਚ ਅਸੀਂ ਦੋਨੋਂ ਪਾਸੇ, ਇੱਧਰਲੇ ਅਤੇ ਉੱਧਰਲੇ ਪਾਸੇ ਅਸੀਂ ਇਹਦੇ ਨਾਲ ਇੰਚੀ ਟੇਪ ਨਾਲ ਮਾਰਜਨ ਕਰਕੇ ਜਿਹੜਾ ਵਾ 4 ਇੰਚ ਦਾ ਜਿਹੜਾ ਅਸੀਂ ਫਿਰ ਇੱਥੇ ਸੀਨ ਲਗਾ ਲਾਂਗੇ, 4 ਇੰਚ ਇੱਧਰ, 4 ਇੰਚ ਉੱਧਰ, ਤਾਂ ਜੋ ਇਹਦਾ ਮੂੰਹ ਜਿਹੜਾ ਓਪਨ ਵਾ ਉਹ ਛੋਟਾ ਹੋ ਜਾਵੇ। ਇਹ ਦੇਖੋ, ਇਹ ਛੋਟਾ ਹੋ ਗਿਆ ਹੈ ਅਤੇ ਸੈਂਟਰ ਵਿੱਚ ਅਸੀਂ ਦੋਨੋਂ ਪਾਸੇ ਲਗਾ ਲਈਏ ਇਹ ਡੋਰੀ। ਇਹ ਡੋਰੀ ਜਿਹੜੀ ਕੱਪੜੇ ਦੀ ਬਣਾ ਕੇ ਲਾਤੀ ਹੈ। ਅਤੇ ਹੁਣ ਦੇਖੋ ਇਹ ਕੀ ਬਣਿਆ ਹੈ। ਇਹ ਬਣਿਆ ਹੈ ਜਿਸ ਤਰ੍ਹਾਂ ਕਿ ਅਸੀਂ ਹੁਣ ਗਰਮੀਆਂ ਆ ਰਹੀਆਂ ਅਤੇ ਜਿਹੜੀਆਂ ਸਰਦੀਆਂ ਵਾਲੀਆਂ ਵੂਲਨ ਜਿਹੜੀਆਂ ਬੈੱਡ ਸ਼ੀਟ ਆ, ਉਹਨਾਂ ਨੂੰ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਤੁਸੀਂ ਜਿਹੜਾ ਡਬਲ ਬੈੱਡ ਦਾ ਕੰਬਲ ਆ, ਉਹਨੂੰ ਵੀ ਇਸ ਤਰੀਕੇ ਦੇ ਨਾਲ ਸਟੋਰ ਕਰਕੇ ਰੱਖ ਸਕਦੇ ਹੋ। ਅਤੇ ਇਹ ਆ ਜੀ ਡਬਲ ਬੈੱਡ ਦੇ ਕੰਬਲ ਦਾ ਕਵਰ ਬਣ ਗਿਆ ਹੈ। ਅਤੇ ਤੁਸੀਂ ਇਹਦੇ ਵਿੱਚ, ਮੈਂ ਤਾਂ ਇਹਦੇ ਵਿੱਚ ਜਿਹੜੀਆਂ ਵੂਲਨ ਦੀਆਂ ਜਿਹੜੀਆਂ ਗਰਮ ਚਾਦਰਾਂ ਸੀਗੀਆਂ, ਉਹਨਾਂ ਨੂੰ ਸਟੋਰ ਕਰਕੇ ਰੱਖਾਂਗੀ। ਇਹ ਦੇਖੋ, ਇਹਦੇ ਵਿੱਚ ਤਿੰਨ ਚਾਰ ਜਿਹੜੀਆਂ ਬੈੱਡ ਸ਼ੀਟ ਉਹ ਆਰਾਮ ਦੇ ਨਾਲ ਆ ਸਕਦੀਆਂ ਹੈ ਅਤੇ ਵੱਡਾ ਡਬਲ ਬੈੱਡ ਦਾ ਕੰਬਲ ਜਿਹੜਾ ਇੱਕ, ਉਹ ਵੀ ਆਰਾਮ ਦੇ ਨਾਲ ਆ ਸਕਦਾ ਹੈ। ਅਤੇ ਫਿਰ ਇਹਨਾਂ ਨੂੰ ਜਦੋਂ ਅਸੀਂ ਧੋ ਕੇ ਸੁਕਾ ਕੇ ਰੱਖ ਲਵਾਂਗੇ ਤਾਂ ਫਿਰ ਇਹ ਲੱਭਣ ਦੇ ਵਿੱਚ ਆਸਾਨੀ ਰਹਿੰਦੀ ਹੈ, ਇੱਕ ਜਗ੍ਹਾ ਪਈਆਂ ਰਹਿੰਦੀਆਂ ਨੇ ਅਤੇ ਇਹਨਾਂ ਦੇ ਉੱਤੇ ਡਸਟ ਵੀ ਨਹੀਂ ਪੈਂਦੀ ਅਤੇ ਇਹਨਾਂ ਦੇ ਜਿਹੜੇ ਪਿੱਲੋ ਕਵਰ ਉਹ ਵੀ ਇੱਧਰ ਉੱਧਰ ਨਹੀਂ ਖਿੱਲਰਦੇ। ਆਰਾਮ ਦੇ ਨਾਲ ਅਸੀਂ ਇਸ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਰੱਖ ਦੇਵਾਂਗੇ ਅਤੇ ਜਦੋਂ ਫਿਰ ਸਾਨੂੰ ਅਗਲੇ ਸਿਆਲ ਦੇ ਵਿੱਚ ਜ਼ਰੂਰਤ ਪਵੇਗੀ ਤਾਂ ਇਸੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਅਤੇ ਉੱਪਰੋਂ ਦੇਖੋ ਅਸੀਂ ਡੋਰੀ ਕਰ ਦੇਵਾਂਗੇ ਬੰਦ। ਅਤੇ ਇਹ ਦੇਖੋ ਕਿੰਨਾ ਵਧੀਆ ਜਿਹੜਾ ਇਹ ਬਣ ਕੇ ਜਿਹੜਾ ਵਾ ਕਵਰ ਤਿਆਰ ਹੋ ਗਿਆ ਹੈ। ਅਤੇ ਇਹਦੀ ਸ਼ੇਪ ਵੀ ਦੇਖੋ ਕਿੰਨੀ ਵਧੀਆ ਆਈ, ਇਹਦਾ ਬੇਸ ਕਿੰਨਾ ਵਧੀਆ ਬਣਿਆ। ਜਿਹੜਾ ਅਸੀਂ 4 ਇੰਚ ਦੇ ਕੱਟ ਲਗਾਏ ਸੀ, ਉਹਦਾ ਇਹ ਜਿਹੜਾ ਬੇਸ ਸਾਈਡਾਂ ਤੋਂ ਦੇਖੋ ਇਹ ਬਣ ਗਿਆ ਹੈ। ਅਤੇ ਜੇ ਅਸੀਂ ਮਾਰਕੀਟ ਵਿੱਚੋਂ ਇਹ ਜਿਹੜੇ ਆ ਕਵਰ ਲੈਣ ਜਾਈਏ ਤਾਂ ਇਹ ਪੈਕਿੰਗ ਕਵਰ ਤਾਂ ਬਹੁਤ ਮਹਿੰਗੇ ਮਿਲਦੇ ਨੇ। ਪੁਰਾਣੀ ਪਈ ਇੱਕ ਜਿਹੜੀ ਬੈੱਡ ਸ਼ੀਟ ਤੋਂ ਅਸੀਂ ਤਿਆਰ ਕਰ ਲਿਆ। ਦੂਸਰੇ ਨੰਬਰ 'ਤੇ ਅਸੀਂ ਇਹ ਚੀਜ਼ ਬਣਾਵਾਂਗੇ ਜੀ ਸੂਟ ਨੂੰ, ਆਪਣੇ ਜਿਹੜੇ ਹੈਵੀ ਸੂਟ ਹੁੰਦੇ ਉਹਨਾਂ ਨੂੰ ਰੈਪ ਕਰਨ ਵਾਸਤੇ ਇਹ ਕਵਰ ਬਣਾਵਾਂਗੇ। ਪੈਕਿੰਗ ਸੂਟਾਂ ਦੇ ਪੈਕਿੰਗ ਕਵਰ ਵੀ ਕਾਫੀ ਮਹਿੰਗੇ ਮਿਲਦੇ ਆ। ਅਤੇ ਇਹ ਦੇਖੋ, ਇਹ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਲੈਣਾ ਲੈ ਸਕਦੇ ਆ। ਮੈਂ ਲਿਆ ਸੀਗਾ ਜੀ, ਇਹ ਆ 18 ਇੰਚ ਦੀ ਚੌੜਾਈ ਅਤੇ ਇਹਦੀ ਲੈਂਥ ਦੇਖ ਲਓ, ਲੈਂਥ ਹੈ ਜੀ ਇਹਦੀ 36 ਇੰਚ, 36 ਇੰਚ ਇਹਦੀ ਲੈਂਥ ਹੈ ਅਤੇ 18 ਇੰਚ ਜਿਹੜੀ ਇਹਦੀ ਹੈ ਚੌੜਾਈ ਹੈ। ਅਤੇ ਇਹਦੇ ਵਿੱਚ ਲਗਾਵਾਂਗੇ ਅਸੀਂ ਸ਼ੀਟ। ਇਹ ਬੈਨਰ ਇੱਕ ਪੁਰਾਣਾ ਪਿਆ ਸੀਗਾ, ਉਹਨੂੰ ਮੈਂ ਕੱਟ ਕਰਕੇ ਰੱਖ ਲਿਆ ਅਤੇ ਜਿਹੜਾ ਬੈਨਰ ਆ ਉਹਦੇ ਨਾਲੋਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਇੰਚ ਜਿਹੜਾ ਚਾਰੇ ਕੋਰਨਰ ਤੋਂ ਛੋਟਾ ਹੋਣਾ ਚਾਹੀਦਾ ਹੈ, ਤਾਂ ਜੋ ਜਿਹੜਾ ਅਸੀਂ ਸਾਈਡਾਂ 'ਤੇ ਕੱਪੜਾ ਹੈ ਉਹਨੂੰ ਜਿਹੜਾ ਵਾ ਫੋਲਡ ਕਰ ਸਕੀਏ। ਅਤੇ ਹੁਣ ਇਹ ਹਿੱਲੇ ਨਾ, ਕਿਉਂਕਿ ਇਹ ਬੈਨਰ ਤਿਲਕਣਾ ਹੁੰਦਾ, ਸ਼ੀਟ ਤਿਲਕਣੀ ਹੁੰਦੀ ਹੈ ਅਤੇ ਇੱਧਰ ਉੱਧਰ ਖਿਸਕ ਸਕਦਾ ਹੈ। ਅਤੇ ਇਹਨੂੰ ਸੈੱਟ ਕਰਕੇ ਅਸੀਂ ਇੱਥੇ ਕੀ ਲਗਾ ਦਾਂਗੇ? ਪਿੰਸ। ਚਾਰੇ ਕੋਰਨਰ ਦੇ ਉੱਤੇ ਅਸੀਂ ਇਹਦੇ ਜਿਹੜੀਆਂ ਪਿੰਸ ਲਗਾ ਦੇਵਾਂਗੇ ਅਤੇ ਪਿੰਸ ਲਗਾਉਣ ਦੇ ਨਾਲ ਜਿਹੜਾ ਵਾ ਇਹ ਜਿਹੜੀ ਸ਼ੀਟ ਆ ਇੱਧਰ ਉੱਧਰ ਖਿਸਕੇਗੀ ਨਹੀਂ ਅਤੇ ਜਿਹੜਾ ਇਹ ਕੱਪੜਾ ਵਾ ਉਹ ਸੈੱਟ ਰਹੇਗਾ ਅਤੇ ਫਿਰ ਜਿਹੜੀ ਸਾਨੂੰ ਸਿਲਾਈ ਕਰਨ ਦੇ ਵਿੱਚ ਆਸਾਨੀ ਹੋਵੇਗੀ। ਜੇ ਤੁਹਾਨੂੰ ਨਹੀਂ ਸਿਲਾਈ ਆਉਂਦੀ ਤਾਂ ਤੁਸੀਂ ਜਿਹੜੀ ਸੂਈ ਦੀ ਹੈਲਪ ਦੇ ਨਾਲ ਵੀ ਕਰ ਸਕਦੇ। ਇਹ ਦੇਖੋ, ਪਿੰਨਸ ਲਗਾਤੀਆਂ, ਕੱਪੜਾ ਬਿਲਕੁਲ ਸੈੱਟ ਹੋ ਗਿਆ ਹੈ। ਤੇ ਹੁਣ ਅਸੀਂ ਕੀ ਕਰਾਂਗੇ? ਇਸ ਤਰੀਕੇ ਦੇ ਨਾਲ ਫੋਲਡ ਕਰਕੇ ਸ਼ੀਟ ਦੇ ਚਾਰੋਂ ਪਾਸੇ ਅਸੀਂ ਜਿਹੜੀ ਸੀਨ ਲਗਾਵਾਂਗੇ ਅਤੇ ਇਹਨੂੰ ਵਧੀਆ ਜਿਹੀ ਫਿਨਿਸ਼ਿੰਗ ਦੇ ਦਾਂਗੇ। ਅਤੇ ਜਿੱਥੇ ਫਾਲਤੂ ਕੱਪੜਾ ਵਾ ਉਹ ਕੱਟ ਦਿਓ ਅਤੇ ਇਸ ਤਰੀਕੇ ਨਾਲ ਫਿਨਿਸ਼ਿੰਗ ਦੇ ਤੀ। ਦੇਖੋ, ਚਾਰੇ ਪਾਸੇ ਮੈਂ ਫਿਨਿਸ਼ਿੰਗ ਦੇ ਤੀ। ਅਤੇ ਹੁਣ ਕੀ ਕਰਨਾ ਹੈ? 5 ਇੰਚ ਦਾ ਮਾਰਜਨ ਲੈ ਕੇ ਤਾਂ ਇੱਥੇ ਅਸੀਂ ਜਿਹੜੀ ਨਿਸ਼ਾਨੀ ਲਗਾ ਦੇਣੀ ਹੈ 5-5 ਇੰਚ ਦਾ ਇੱਕ ਸਾਈਡ ਤੋਂ ਲੈ ਕੇ, ਅਤੇ ਫਿਰ ਬਾਕੀ ਨੂੰ ਜਿੱਥੇ ਅਸੀਂ ਨਿਸ਼ਾਨੀ ਲਗਾਈ ਆ ਉੱਥੋਂ ਤੱਕ ਅਸੀਂ ਇਹਨੂੰ ਫੋਲਡ ਕਰ ਦੇਣਾ ਹੈ। ਅਤੇ ਫੋਲਡ ਕਰਕੇ ਫਿਰ ਇਹਦੇ ਸਾਈਡਾਂ 'ਤੇ ਅਸੀਂ ਕੀ ਆ, ਸੀਨਾਂ ਲਗਾ ਦੇਣੀਆਂ ਨੇ। ਸਿਲਾਈ ਕਰ ਦੇਵਾਂਗੇ, ਸੀਨ ਲਗਾ ਦਾਂਗੇ। ਅਤੇ ਇਹ ਜਿਹੜੀਆਂ ਸਟਰੈਪਸ ਬਣਾਈਆਂ ਅਸੀਂ, ਉਹ ਇੱਕ ਇੱਥੇ, ਦੋ ਉੱਪਰ, ਦੋ ਨੀਚੇ, ਇੱਕ ਇੱਥੇ ਲਗਾਵਾਂਗੇ, ਦੂਸਰੀ ਇੱਥੇ ਲਗਾਵਾਂਗੇ ਅਤੇ ਜਿਹੜੀਆਂ ਦੋ ਬਚੀਆਂ ਨੇ ਉਹਨਾਂ ਨੂੰ ਉੱਪਰਲੀ ਸਾਈਡ 'ਤੇ ਲਗਾਵਾਂਗੇ। ਅਤੇ ਇਹ ਤੁਹਾਨੂੰ ਲਗਾ ਕੇ ਫਿਰ ਮਿਲਦੇ ਹਾਂ ਅਸੀਂ, ਨਾਲੇ ਸੀਨ ਲਗਾ ਲਈਏ ਅਤੇ ਫਿਰ ਇੱਥੋਂ ਅਸੀਂ ਜਿਹੜਾ ਵਾ ਇਹਨੂੰ ਬੰਦ ਕਰ ਦੇਵਾਂਗੇ। ਇਸ ਤਰੀਕੇ ਨਾਲ ਜਿਹੜਾ ਇਹਦਾ ਉੱਪਰੋਂ ਅਸੀਂ ਬੰਦ ਕਰਨ ਵਾਲਾ ਬਣਾਵਾਂਗੇ। ਅਤੇ ਹੁਣ ਅਸੀਂ ਨਿਸ਼ਾਨੀ ਲਗਾ ਲਾਂਗੇ ਅਤੇ ਨਿਸ਼ਾਨੀ ਦੇ ਨਾਲ ਜਿਹੜੀਆਂ ਸਟਰੈਪਸ ਆ ਉਹ ਬਿਲਕੁਲ ਵੀ ਇੱਧਰ ਉੱਧਰ ਨਹੀਂ ਲੱਗਣਗੀਆਂ ਅਤੇ ਬਿਲਕੁਲ ਸਹੀ ਜਗ੍ਹਾ 'ਤੇ ਲੱਗਣਗੀਆਂ। ਅਤੇ ਇਹ ਦੇਖੋ, ਸੀਨ ਲਗਾ ਲਈ ਹੈ, ਇਹ ਸਟਰੈਪਸ ਵੀ ਲਗਾ ਲਈਆਂ ਨੇ। ਅਤੇ ਤਣੀਆਂ ਲਗਾਉਣ ਤੋਂ ਬਾਅਦ ਹੁਣ ਤੁਹਾਨੂੰ ਦੱਸਾਂਗੇ, ਇਹਦੇ ਵਿੱਚ ਜਿਹੜੇ ਸਾਡੇ ਹੈਵੀ ਪਾਰਟੀ ਵੇਅਰ ਸੂਟ ਹੁੰਦੇ ਆ ਅਤੇ ਉਹ ਜਿਹੜੇ ਇੱਧਰ ਉੱਧਰ ਪਏ ਰਹਿੰਦੇ ਆ, ਇਹਨਾਂ ਨੂੰ ਕੋਈ ਦਾਗ ਨਾ ਲੱਗ ਜੇ। ਅਤੇ ਫਿਰ ਅਸੀਂ ਜਿਹੜੇ ਪੈਕਿੰਗ ਕਵਰ ਵੀ ਮੰਗਵਾਉਂਦੇ ਹਾਂ, ਔਨਲਾਈਨ ਮੰਗਵਾਉਂਦੇ ਹਾਂ ਜਾਂ ਸ਼ੋਪਿੰਗ ਕਰਕੇ ਅਸੀਂ ਲਿਆਉਂਦੇ ਹਾਂ। ਅਤੇ ਇਹ ਦੇਖੋ, ਇਹ ਵਧੀਆ ਇੱਕ ਪੈਕਿੰਗ ਸ਼ੋਪਿੰਗ ਜਿਹੜਾ ਵਾ ਇਹ ਬੈਗ ਵੀ ਬਣ ਸਕਦਾ ਹੈ। ਅਤੇ ਇਹ ਜਿਹੜਾ ਵਾ ਸੂਟ ਨੂੰ ਪੈਕ ਕਰਨ ਵਾਲਾ ਕਵਰ ਬਣ ਗਿਆ ਹੈ। ਅਤੇ ਇਸ ਤਰੀਕੇ ਨਾਲ ਅਸੀਂ ਕਿਸੇ ਪਾਰਟੀ 'ਤੇ ਜਾਣਾ, ਮੈਰਿਜ 'ਤੇ ਜਾਣਾ, ਅਤੇ ਈਜ਼ੀਲੀ ਆਪਣੇ ਸੂਟ ਨੂੰ ਇਸੇ ਤਰੀਕੇ ਨਾਲ ਵਿੱਚ ਦੁਪੱਟਾ, ਸਲਵਾਰ, ਤੁਸੀਂ ਸਾੜੀ ਆ, ਲਹਿੰਗਾ ਹੈ, ਕੁਛ ਵੀ ਹੈ, ਤੁਸੀਂ ਆਪਣਾ ਇਸ ਤਰੀਕੇ ਦੇ ਨਾਲ ਵਿੱਚ ਫੋਲਡ ਕਰਕੇ ਲੈ ਕੇ ਜਾ ਸਕਦੇ ਹੋ ਅਤੇ ਸੂਟ ਨੂੰ ਕੋਈ ਵੀ ਜਿਹੜੀ ਆ ਉਹ ਮੁਸ਼ਕਿਲ ਨਹੀਂ ਆਵੇਗੀ, ਮਤਲਬ ਕਿ ਕੋਈ ਵੀ ਦਾਗ ਨਹੀਂ ਲੱਗੇਗਾ ਅਤੇ ਤੁਸੀਂ ਈਜ਼ੀਲੀ ਜਿਹੜੇ ਸੂਟ ਆ ਅਸੀਂ ਇਸ ਤਰੀਕੇ ਨਾਲ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਅਤੇ ਵੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਪੈਸੇ ਬਚਾ ਸਕਦੇ ਹੋ। ਅਤੇ ਇਹ ਵੀ ਜਿਹੜਾ ਬੇਕਾਰ ਪਏ ਕੱਪੜੇ ਤੋਂ ਅਸੀਂ ਬਣਿਆ ਹੈ। ਅਤੇ ਹੁਣ ਇੰਨਾ ਕੁ ਕੱਪੜਾ ਹੋਰ ਬਚ ਗਿਆ ਅਤੇ ਉਹਨੂੰ ਵੀ ਅਸੀਂ ਯੂਜ਼ ਵਿੱਚ ਲਿਆਵਾਂਗੇ, ਜਿਹੜਾ ਵਾ ਫਾਲਤੂ ਨਹੀਂ ਫੇਂਕਾਂਗੇ। ਅਤੇ ਇਹਦਾ ਅਸੀਂ ਬਣਾਵਾਂਗੇ ਜੀ ਇਹ ਕੁਸ਼ਨ ਕਵਰ। ਤੁਸੀਂ ਜਿਹੜਾ ਕੁਸ਼ਨ ਵਾ ਉਹ ਤੁਸੀਂ ਆਪਣੇ ਜਿਹੜੇ ਆ ਅਕੋਰਡਿੰਗ ਬਣਾ ਸਕਦੇ ਹੋ, ਜਿੱਡਾ ਕੁ ਤੁਹਾਡੇ ਕੋਲ ਕੁਸ਼ਨ ਦਾ ਕਵਰ ਪਿਆ ਹੋਵੇ, ਤੁਸੀਂ ਉਹਦੇ ਅਕੋਰਡਿੰਗ ਕੁਸ਼ਨ ਬਣਾ ਸਕਦੇ ਹੋ। ਅਤੇ ਇਸ ਕੱਪੜੇ ਨੂੰ ਅਸੀਂ ਇਸ ਤਰੀਕੇ ਨਾਲ ਕਰਦਾ ਫੋਲਡ ਕਰਕੇ ਇਹਦੇ ਜਿਹੜੇ ਤਿੰਨਾਂ ਹਿੱਸਿਆਂ 'ਤੇ ਜਿਹੜੀ ਹੈ ਉਹ ਸਿਲਾਈ ਲਗਾ ਲਈਏ ਅਤੇ ਚੌਥਾ ਹਿੱਸਾ ਉੱਪਰ ਰੱਖ ਲਵਾਂਗੇ। ਅਤੇ ਇਹਦੇ ਵਿੱਚ ਜਿਹੜੇ ਬਾਕੀ ਹੁਣ ਜਿਹੜੀ ਸਾਡੇ ਕੋਲ ਬੈੱਡ ਸ਼ੀਟ ਉਹਦੀਆਂ ਕਤਰਨਾਂ ਜਿਹੜੀਆਂ ਬਾਕੀ ਫਾਲਤੂ ਪਈਆਂ ਨੇ, ਵਾਧੂ ਜਿਹੜਾ ਮਟੀਰੀਅਲ ਪਿਆ ਹੈ, ਕੋਈ ਤੁਹਾਡੇ ਕੋਲ ਲੀਰਾਂ ਪੁਰਾਣੀਆਂ, ਕਤਰਨਾਂ, ਕੋਈ ਦੁਪੱਟਾ ਪੁਰਾਣਾ, ਜਿੱਦਾਂ ਸ਼ਿਫੋਨ ਚਨੌਨ ਦੇ ਪੁਰਾਣੇ ਦੁਪੱਟੇ ਪਏ ਹੁੰਦੇ ਨੇ, ਉਹ ਸੋਫਟ ਹੁੰਦੇ ਹਨ, ਕੁਛ ਵੀ ਹੈਗਾ ਤੁਸੀਂ ਉਹ ਸਾਰਾ ਹੀ ਜਿਹੜਾ ਇਹਦੇ ਵਿੱਚ ਜਿਹੜਾ ਉਹ ਭਰ ਸਕਦੇ ਹੋ। ਅਤੇ ਇਹ ਜਿਹੜੀ ਬੈੱਡ ਸ਼ੀਟ ਦੀਆਂ ਪੁਰਾਣੀਆਂ ਜਿਹੜੀਆਂ ਇਹ ਲੀਰਾਂ ਲੂਰਾਂ ਬਚ ਗਈਆਂ ਨੇ, ਅਤੇ ਉਹ ਸਾਰਾ ਮਟੀਰੀਅਲ ਅਸੀਂ ਬਾਹਰ ਸੁੱਟਣ ਦੀ ਬਜਾਏ ਇਹਦੇ ਵਿੱਚ ਅੰਦਰ ਇਨਸਰਟ ਕਰ ਦੇਵਾਂਗੇ। ਅਤੇ ਦੇਖੋ ਇਹ ਸਭ ਕੁਛ ਮੈਂ ਅੰਦਰ ਪਾ ਦਿੱਤਾ ਹੈ। ਅਤੇ ਇੱਕ ਇਹ ਮੇਰੇ ਕੋਲ ਪਿਆ ਪੁਰਾਣਾ ਦੁਪੱਟਾ, ਉਹ ਵੀ ਵਿੱਚੋਂ ਕਈ ਥਾਵਾਂ ਤੋਂ ਉੱਤੇ ਟੋਕਾਂ ਪੈ ਗਈਆਂ ਸੀਗੀਆਂ ਅਤੇ ਛੇਕ ਹੋ ਗਏ ਸੀਗੇ, ਅਤੇ ਉਹ ਵੀ ਵੇਸਟ ਪਿਆ ਹੈ। ਅਤੇ ਉਹਨੂੰ ਵੀ ਸੁੱਟਣ ਦੀ ਬਜਾਏ ਮੈਂ ਇਹਦੇ ਵਿੱਚ ਜਿਹੜਾ ਕਰ ਦੇਵਾਂਗੇ, ਕਿਉਂਕਿ ਇਹ ਸ਼ਿਫੋਨ ਦਾ ਦੁਪੱਟਾ ਇਹ ਸੋਫਟ ਹੁੰਦੇ ਨੇ। ਅਤੇ ਇਹਨੂੰ ਵਿੱਚ ਇਸ ਤਰ੍ਹਾਂ ਕਰਕੇ ਅਤੇ ਹੁਣ ਅਸੀਂ ਇਹਦੇ ਉੱਪਰ ਲਗਾ ਦੇਵਾਂਗੇ ਸੀਨ। ਅਤੇ ਸੀਨ ਲਗਾਉਣ ਤੋਂ ਬਾਅਦ ਫਿਰ ਤੁਸੀਂ ਦੇਖਣਾ ਵੀ ਕਿੰਨਾ ਵਧੀਆ ਕੁਸ਼ਨ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਨੁੱਕਰਾਂ ਤੋਂ ਸੈੱਟ ਕਰ ਲਵਾਂਗੇ, ਇੱਕੋ ਜਿਹਾ ਵਿੱਚ ਕਰ ਲਵਾਂਗੇ। ਅਤੇ ਹੁਣ ਇੱਥੇ ਅਸੀਂ ਸੀਨ ਲਗਾ ਦਾਂਗੇ। ਅਤੇ ਇਹ ਸੀਨ ਲਗਾਤੀ ਹੈ। ਅਤੇ ਦੇਖੋ ਇਹ ਕੋਈ ਕਹਿ ਨਹੀਂ ਸਕਦਾ ਕਿ ਇਹਦੇ ਵਿੱਚ ਤੁਸੀਂ ਰੂਈ ਭਰੀ ਆ ਜਾਂ ਕੀ ਆ। ਅਤੇ ਇਹ ਮੇਰੇ ਕੋਲ ਕੁਸ਼ਨ ਕਵਰ ਪਿਆ ਸੀਗਾ ਅਤੇ ਇਹਦੇ ਸਾਈਜ਼ ਨਾਲ ਮੈਂ ਬਣਾ ਲਿਆ। ਅਤੇ ਹੁਣ ਤਾਂ ਇਹ ਅੰਦਰ ਪਾ ਦਿੱਤਾ ਹੈ ਅਤੇ ਇਹਦੀ ਲਗਾ ਦਾਂਗੇ ਜਿਪ, ਹੁਣ ਕੋਈ ਪਛਾਣ ਨਹੀਂ ਸਕਦਾ ਕਿ ਇਹਦੇ ਵਿੱਚ ਕੀ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਪੈਸੇ ਬਚਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।